ਹਾਂਜੀ ਯਾਰ, ਕੀ ਹਾਲ ਚਾਲ ਹੈ ਹਰੇ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਅੱਜ ਨਾ ਆਪਾਂ ਛੱਡੇ ਆ 5-6 ਕਬੂਤਰ ਗੇੜਿਆਂ ਤੇ। ਆਪਣੀ ਅਗਲੀ ਬਾਜੀ ਹੈਗੀ ਆ 16 ਤਰੀਕ ਦੀ, ਠੀਕ ਆ ਮਿੱਤਰੋ। ਅੱਜ ਹੈਗੀ ਆ 13 ਤਰੀਕ। ਇੱਕ ਤਾਂ ਆਉਂਦੀ ਆਪਣੀ ਕਬੂਤਰੀ, ਭਾਜਾ ਭਾਜਾ ਭਾਜਾ। ਇਹਨੂੰ ਬਈ ਯਾਰ ਤਾਂ ਨਹੀਂ ਬਹਿਣ ਦਿੰਦੇ ਹਨਾ, ਪਾਣੀ ਦਿੱਤਾ ਮੁੜ ਕੇ ਰੋਕ ਕੇ ਬਹਿ ਗਏ ਤਾਂ ਕਬੂਤਰ 'ਚ ਨੁਕਸਾਨ ਹੋ ਜਾਂਦਾ। ਛਤਰੀ ਤਾਂ ਹੀ ਲੰਮੀ ਪਾਈ ਵੀ ਆ, ਆਹ ਦੇਖ ਲਓ। ਚੱਕ ਦਾਂਗੇ ਕੋਈ ਨਹੀਂ। 11:45 ਦਾ ਟਾਈਮ ਹੋ ਚੁੱਕਿਆ, ਅੱਧਾ ਘੰਟਾ ਤੋਂ ਹੋਰ ਕੋਰਸ ਕਰਾਵਾਂਗੇ, ਫਿਰ ਲਾ ਲਾਂਗੇ ਛਤਰੀ। ਆਏਂ ਨਹੀਂ ਬਹਿੰਦੀ ਕਿਤੇ, ਤਾਂ ਨਿਗਾਹ ਫੁੱਲ ਆਪਣੀ ਇੱਥੇ ਹੀ ਆ ਮੈਂ ਵਾਹਵਾ ਟਾਈਮ ਦਾ। ਬਾਕੀ ਇੱਧਰ ਵੀ ਭਾਪੇ ਦੇ ਵੀ ਛੱਡੇ ਸੀ ਅੱਜ, ਆਹ ਤੇ ਬੈਠੇ, ਠੀਕ ਹੈ ਬਾਈ। ਤੇ ਬਾਜੀ ਹੈਗੀ ਆਪਣੀ 16 ਤਰੀਕ ਦੀ ਪਿੰਡ ਫਿੱਡੇ। ਤੇ ਇੱਕ ਬਾਈ ਨੇ ਕਮੈਂਟ ਕੀਤਾ ਸੀਗਾ, ਕਹਿੰਦਾ ਵੀ ਜਨੇਰਾ ਬਾਜੀ ਹਨਾ 18 ਦੀ, ਪਤਾ ਨਹੀਂ ਖਣੀ ਉਹ ਵੀ 16 ਦੀ ਆ, ਪਤਾ ਨਹੀਂ ਕਿੰਨੇ ਤਰੀਕ ਦੀ ਯਾਰ, 18 ਤਰੀਕ ਹੈ ਸ਼ਾਇਦ। ਤੇ ਬਾਈ ਉਹ ਨਹੀਂ ਛੱਡਣੀ ਆਪਾਂ ਯਾਰ, ਇੱਕ ਵਾਰੀ ਨਾ ਛੱਡੀ ਸੀ ਉੱਥੇ 2022 ਦੇ ਵਿੱਚ ਮੇਰੇ ਹਿਸਾਬ ਨਾਲ, ਹਾਂ 22 'ਚ ਹੀ ਛੱਡੀ ਸੀ ਉੱਥੇ ਨਾ ਯਾਰ, ਕੋਈ ਵਧੀਆ ਨਹੀਂ ਲੱਗਾ ਇੰਨਾ ਸਿਸਟਮ ਜਿਹਾ ਯਾਰ। ਕਬੂਤਰੀ ਆਪਣੀ ਨਾ ਉੱਥੇ ਪਿੰਡ ਵਾਲਿਆਂ ਨੇ ਨੱਪ ਲਈ ਸੀਗੀ, ਤਾਂ ਹੀ ਕਰਕੇ ਆਪਾਂ ਦੁਬਾਰਾ ਨਹੀਂ ਉੱਥੇ ਫਿਰ ਬਾਜੀ ਛੱਡਦੇ ਯਾਰ, ਜਿੱਥੇ ਐਵੇਂ ਖਲਾਰਾ ਗੰਦ ਜਿਹਾ ਪੈ ਜੇ ਨਾ ਬਾਜੀ ਤੇ, ਐਵੇਂ ਲੋੜ ਹੀ ਨਹੀਂ ਉੱਥੇ ਜਾਨਵਰ ਵੀ ਗਵਾ ਕੇ ਆਉਂਦੇ ਹਨਾ। ਐਵੇਂ ਕਹਿ ਦਿੰਦੇ ਆ ਕਾਪੀ ਵਾਲੇ ਵੀ ਦਵਾ ਦਾਂਗੇ ਦਵਾ ਦਾਂਗੇ, ਸਾਰੇ ਨਹੀਂ ਦਵਾਉਂਦੇ ਬਾਈ, ਬੇਈਮਾਨ ਹੋ ਜਾਂਦੇ ਜਦੋਂ ਨਾ ਕਬੂਤਰ ਦਿਨ ਲਾ ਜਾਏ ਐਂਡ ਟਾਈਮ 'ਚ ਬੈਠੇ, ਤਾਂ ਕਰਕੇ। ਬਾਕੀ ਦੇਖਦੇ ਹਾਂ ਹੁਣ ਕੀ ਕਰਦੇ। ਹੋਰ ਵੀ ਛੱਡੇ, ਹੁਣ ਤੁਹਾਨੂੰ ਮੈਂ ਦੱਸ ਦਿੰਦਾ। ਇੱਕ ਕਾਲ ਸਿਰਾ ਛੱਡਿਆ ਬਈ ਆਪਣਾ, ਜਿਹੜਾ ਬੋਰਡ ਤੇ ਜਾਂਦਾ ਹੁੰਦਾ ਸੀਗਾ, ਇੱਕ ਲਾਲ ਗਿੱਚੀ ਵਾਲਾ ਤੇ ਇੱਕ ਸਾਤੇ ਵਾਲੀ, ਇੱਕ ਆਹ ਕਾਲੀ ਚੀਨੀ ਤੇ ਇੱਕ ਹੋਰ ਬਗਲ ਵਾਲਾ, ਇੱਕ ਟੈਟੌਰੀ ਕੀਤਾ ਨਹੀਂ। ਮਤਲਬ ਕਿ ਅੱਜ ਨਾ ਰੰਗ ਲਾਉਣੇ ਆਪਾਂ ਸਾਰੇ ਕਬੂਤਰਾਂ ਦੇ, ਹੁਣ ਸੋਹਣੇ ਸੋਹਣੇ ਰੰਗ ਕਰਾਂਗੇ, ਫਿਰ ਰੰਗ ਤੁਹਾਨੂੰ ਦੱਸਿਆ ਕਰਾਂਗੇ, ਫਲਾਨੇ ਵਾਲਾ, ਸਾਤੇ ਵਾਲਾ, ਆਠੇ ਵਾਲਾ, 20 ਵਾਲਾ, ਠੀਕ ਹੈ ਬਈ। ਅੱਜ ਸਾਰਿਆਂ ਦੇ ਰੰਗ ਲਾਉਣੇ, ਥੱਲੇ ਚੱਲ ਕੇ ਘੋਲਦੇ ਆ ਇਹਨਾਂ ਨੂੰ, ਆ ਜਾਂਦੇ ਫੇਰ ਲਾਉਣੇ ਆਪਾਂ ਰੰਗ ਬਈ। ਜਦੋਂ ਇਹ ਆ ਕੇ ਬਹਿ ਗਈ ਚੀਨੀ ਤੇ ਦੂਜੇ ਕਬੂਤਰੀ ਜਾਂ ਇਕੱਲੀ ਚੀਨੀ ਆ ਗਈ ਜਦੋਂ, ਬਾਕੀ ਉਦੋਂ ਛਤਰੀ ਖੜੀ ਕਰ ਦਾਂਗੇ। ਤੇ ਕਿਉਂਕਿ ਨੀਵੀਂ ਨੀਵੀਂ ਜਿਹੀ ਫਿਰਦੀ, ਜੇ ਮੈਂ ਛਤਰੀ ਲਾਤੀ ਇਹਨੇ ਮਿੰਟ 'ਚ ਹੀ ਬਹਿ ਜਾਣਾ, ਬਾਕੀ ਸਾਰੇ ਤੋਂ ਉੱਚੇ ਖੜੇ ਆ, ਇਹਨੂੰ ਬਹਿ ਜਾਣ ਦੋ। ਉਦੋਂ ਬਾਅਦ ਆਪਾਂ ਲਾਉਂਦੇ ਆ ਫਿਰ ਰੰਗ ਠਾ ਠਾ ਆ ਜਾਂਦੀ ਆ। ਬਸ ਆਈਂ ਤੋਂ ਚੀੜ ਪੁਣਾ ਜਿਹਾ ਕਰਾਉਣਾ ਮਾੜਾ ਜਿਹਾ। ਆ ਜਾ ਆ ਜਾ, ਬਿਠਾਈ ਖੜਾ ਤੈਨੂੰ ਹਜੇ, ਭੱਜ ਜਾ ਇੱਥੋਂ। ਫਿਰ ਬਾਈ ਲਾਉਂਦੇ ਆ ਕਾਲੀ ਡਾਈ ਤੇ ਗੁਲਾਬੀ ਰੰਗ। ਲਓ ਵੀ ਬਾਈ, 3 ਵਜੇ ਦਾ ਹੋ ਗਿਆ ਟਾਈਮ ਤੇ ਆਪਣਾ ਕਾਲਸਰਾ ਹਜੇ ਵੀ ਫਿਰਦਾ ਵਾ। ਦਿਖਾਉਣਾ ਤੁਹਾਨੂੰ ਜਦੋਂ ਆ ਗਿਆ ਨਾ। ਸਵੇਰੇ ਡਾਏ ਸੀ ਆਪਾਂ ਕੁੱਲ ਕਬੂਤਰ, ਇੱਕ ਆਪਣੀ ਚੀਨੀ, ਇੱਕ ਸਾਤੇ ਵਾਲੀ ਤੇ ਇੱਕ ਕਾਲਸਰਾ ਤੇ ਦੋ ਲਾਲ ਚੀਨੀਆਂ ਤੇ ਹੋਰ ਬਈ ਇੱਕ ਹੈਲੀਕਾਪਟਰ, ਠੀਕ ਆ। ਆ ਦਿਖਾਉਣਾ ਤੁਹਾਨੂੰ ਮੈਂ, ਉਹ ਆਉਂਦਾ ਲੈਂਦਾ ਲਈ ਜਾਂਦਾ ਇਹ ਨੀਵਾਂ ਆਉਣ ਤੋਂ ਥੋੜ੍ਹਾ ਜਿਹਾ ਦਿਖਾਉਣਾ ਤੁਹਾਨੂੰ ਫਿਰ। ਤੇ ਬਾਕੀ ਆਹ ਦੇਖ ਲਓ ਬਾਈ, ਜਾਨਵਰ ਸਾਰੇ ਆ ਰਹੇ ਆ। ਆਹ ਪਏ ਇਹਨਾਂ ਦੇ ਬਦਾਮ, ਕੱਟੀ ਜਾਂਦਾ ਇੱਥੇ। ਮੈਂ ਕਿਹਾ ਨਿਗਾਹ ਮਾਰ ਲਈਏ ਹਨਾ, ਜਾਨਵਰ ਦਾ ਪਤਾ ਨਹੀਂ ਹੁੰਦਾ, ਪਾਸੇ ਆਸੇ ਲੈ ਜੇ ਤੇ ਉਹਨੂੰ ਚੱਲ ਕੇ ਲਾਉਂਦੇ ਆ। ਦੇਖ ਲਓ ਸਾਰੇ ਜਾਨਵਰ, ਹੈਲੀਕਾਪਟਰ ਆ ਰਿਹਾ ਤੇ ਦੋਨੇ ਛਾਤੇ ਵਾਲੀ ਇੱਕ ਚੀਨੀ ਆ ਰਹੀ, ਦੋ ਕਬੂਤਰ ਇਧਰ ਸੁੱਕੇ ਤੇ ਇੱਕ ਗਿੱਚੀ ਵਾਲਾ ਆਪਣਾ ਪਾਣੀ ਤੇ ਕੀਤਾ ਜਿਹੜਾ ਆਦੇ ਮੂਹਰੇ ਫਿਰਦਾ, ਠੀਕ ਹੈ ਬਾਈ।
ਇਹ ਸਾਰੇ ਇੱਥੇ ਆ, ਦੂਜਾ ਆਪਣਾ ਜਿਹੜਾ ਖੰਭ ਖਾਂਦਾ ਉਧਰ ਆ ਜੋੜ ਦੇ ਵਿੱਚ, ਉਹ ਰਿਹਾ kabootar। ਤੇ ਹੈਲੀਕਾਪਟਰ ਹੋਣੀ ਸੈੱਟ ਆ ਹੁਣ ਤਾਂ ਵੀ ਲੱਤ ਲਾਉਣ ਲੱਗ ਗਿਆ ਮਾੜੀ ਜੀ। ਅੱਜ ਉਡਾਇਆ ਸੀ ਪਹਿਲੇ ਦਿਨ, ਦੋ ਤਿੰਨ ਡਾਂਗਾਂ ਸੁੱਕਣ ਕਰਾ ਕੇ ਇਹਨੂੰ ਵੀ ਦੇਖਾਂਗੇ ਬਾਜੀ, ਜੋ ਲੱਤ ਜੀ ਲਾਉਣ ਲੱਗ ਗਿਆ ਮਾੜੀ, ਛੱਡਾਂਗੇ ਕਿਤੇ ਬਾਜੀ ਤੇ। ਚਲੋ ਬਾਈ ਚੱਲ ਗਏ ਤਾਂ ਫਿਰ। ਲਓ ਵੀ ਬਾਈ ਗੁਲਾਬੋ ਫੜ ਲਗੇ, ਬੰਨ ਲਗੇ, ਆ ਫਿਰਦੀ ਆ। ਆਇਆ ਆਇਆ, ਰਾਸ਼ਨ ਪਾਣੀ ਖਾਦਾ ਵਿਆ, ਮਾੜੀ ਨਾ ਸੇਵਾ ਵੀ ਨਿਭਾਓ ਹੁਣ। ਹੁਣ ਲਾ ਉਹਨੂੰ ਸੰਗਾ ਬੁੜਕ ਟਕਾ ਕੇ। ਲੈ ਬਾਈ ਫੜ ਲਈ, ਮੈਂ ਇੱਥੇ ਰੱਖਦਾ ਕੈਮਰਾ। ਲਓ ਵੀ ਬਾਈ ਇੱਥੇ ਰੱਖ ਦਿੰਨੇ ਆਪਾਂ ਕੈਮਰਾ, ਦਿਖਾਉਂਦੇ ਆ ਤੁਹਾਨੂੰ ਸਿਸਟਮ ਸਾਰਾ। ਬੰਨ੍ਹਦੇ ਆ kabootar. ਉਹ ਦਿਖ ਗਿਆ ਬਾਈ, ਉੱਚਾ ਫਿਰਦਾ ਹਜੇ ਨਾ। ਇੱਥੇ ਛਾਵੇਂ ਬਹਿ ਜਾਈਏ। ਲਾਲ ਸਰੀ ਆਪਾਂ ਬੰਨ੍ਹਤੀ ਆ, ਛਤਰੀ ਲਾਤੀ ਆ, ਠੀਕ ਆ ਬਾਈ। ਹੁਣ ਤੁਹਾਨੂੰ ਮੈਂ ਦਿਖਾਵਾਂ ਜ਼ੂਮ ਕਰਕੇ ਥੋੜੀ ਆਹ ਦੇ ਉਤਰਦਾ ਆਉਂਦਾ। ਲਓ ਬਾਈ ਆ ਆ ਗਿਆ, ਆ ਫਿਰਦਾ ਨਾ ਛਤਰੀ ਦਾ ਤੇ ਆ ਬਾਈ, ਬਹੁਤ ਉੱਚਾ ਸੀਗਾ। ਮੈਂ ਹਜੇ ਤੱਕ ਭੜਕਾਈ ਨਹੀਂ ਗੀ ਛਤਰੀ, ਮਾੜਾ ਜਿਹਾ ਹੋਰ ਨੀਵਾਂ ਆਉਣ ਤੋਂ ਫੇਰ ਭੜਕਾਉਂਦੇ ਆਪਾਂ। ਇੱਥੇ ਬਹਿ ਗਏ ਆਪਾਂ ਤਾਂ ਛਾਵੇਂ ਹੋ ਗਏ ਯਾਰ। ਮੈਂ ਕਿਹਾ ਇਹਦਾ ਕੀ ਪਤਾ। ਆ ਗਿਆ, ਆ ਗਿਆ, ਤਾਰੀਆਂ ਮਾਰੀਆਂ। ਆ ਆ ਆ ਆ ਆ ਆ ਆ, ਆਜਾ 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 ਆਜਾ, ਆਜਾ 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 ਆਜਾ। ਆ ਗਿਆ ਬਈ, ਛਤਰੀ ਭੜਕਾਉਂਦੇ ਆ ਮਾੜੀ ਜੀ। ਲਓ ਵੀ ਬਾਈ ਆ ਗਿਆ, ਦੇਖਿਓ। ਆਜਾ ਆਜਾ ਆਜਾ। ਹਾ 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 ਹਾ। ਲਓ ਵੀ ਬਾਈ ਵਧਾਈਆਂ, ਆ ਗਿਆ। ਟਾਈਮ ਹੈਗਾ ਵਾ 3:15 ਦਾ। ਠੀਕ ਆ ਬਾਈ, ਬਹੁਤ ਸੋਹਣਾ ਉੱਡਿਆ। ਇਹਨੂੰ ਫੜਦੇ ਆ, ਤਾੜਦੇ ਆ, ਦਿਖਾਉਣਾ ਤੁਹਾਨੂੰ ਮੈਂ। ਲਓ ਵੀ ਬਾਈ ਆ ਰਿਹਾ, ਸਿਰਾ ਕਰਾਤੀ ਯਾਰ, ਬਹੁਤ ਸੋਹਣਾ ਉੱਡਿਆ ਯਾਰ। ਛੱਡਾਂਗੇ ਇਹਨੂੰ ਟੌਪ ਦੀ ਬਾਜੀ ਕਿਤੇ ਛੱਡਾਂਗੇ, ਊਂ ਤੇ ਡਰ ਹੀ ਰਹਿੰਦਾ ਪਤੰਦਰ ਦਾ। ਹਾਂ ਬਈ ਝੋਟੇ ਦਾ ਮੂੰਹ ਨਹੀਂ ਪੱਟਿਆ, ਦੇਖ ਲਓ ਇੱਧਰ, ਹਜੇ ਵੀ ਹੱਥਾਂ ਚੋਂ ਨਿਕਲਣ ਨੂੰ ਆ ਗਿਆ।
ਮੂੰਹ ਦੇਖੋ ਜਮਾਂ ਨਹੀਂ ਪੱਟਿਆ, ਲੈ ਹੱਥੋਂ ਨਿਕਲਦਾ ਹਜੇ ਵੀ। ਚਲੋ ਲੈ ਕੇ ਚੱਲ ਗਏ ਥੱਲੇ। ਲਓ ਵੀ ਬਾਈ, ਇਹ ਸਾਥੀਆਂ ਨੇ ਇਹਨੂੰ ਛੱਡ ਦਈਏ, ਪਾਣੀ ਚੱਕ ਲਏ। ਆਹ ਲਓ ਵੀ ਬਿਠਾਤਾ ਬਾਈ, ਆਹ ਦੇਖ ਲਓ, ਬਹਿ ਜਾ ਵੀ ਸੋਹਣਿਆ ਬਾਈ। ਪੂਰਾ ਓਕੇ ਰਿਪੋਰਟਾਂ ਕੰਮ ਆ ਭਲਾਂ ਦੀ। ਪਾਣੀ ਤੇ ਬਾਈ ਟੈਂਪਰੇਚਰ ਅੱਜ ਤੁਹਾਨੂੰ ਮੈਂ ਦੱਸਦਾ, ਅੱਜ 39 40 ਡਿਗਰੀ ਹੈ, 40 ਡਿਗਰੀ ਹੋਊਗਾ ਲਾਜ਼ਮੀ, ਬਾਹਰ ਨਹੀਂ ਖੜਿਆ ਜਾਂਦਾ, ਇੰਨੀ ਗਰਮੀ ਆ, 40 ਡਿਗਰੀ ਆ। ਹਾਂ ਕੀ ਆ, ਬਦਾਮ ਹਜੇ ਨਹੀਂ ਪਾਉਣੇ ਬੇਟਾ, ਰੁਕ ਜਾਓ ਰੁਕ ਜਾਓ। ਠੀਕ ਆ ਬਾਈ, ਬਹੁਤ ਸੋਹਣਾ ਉੱਡਿਆ kabootar ਨੇ, 3:10 ਕੁ ਦਾ ਨਹੀਂ 3:15 ਦਾ ਟਾਈਮ ਕੀਤਾ। ਤੇ ਇਹਨੂੰ ਛੱਡਾਂਗੇ ਟੌਪ ਦੀ ਬਾਜੀ ਵੱਡੇ ਪਿੰਡ ਕਿਤੇ, ਨਜ਼ਾਰੇ ਨਾਲ ਸਵਾਦ ਲਵਾਂਗੇ ਬਾਈ ਪੂਰਾ। ਤੇ ਰੰਗ ਲਾਵਾਂਗੇ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਅੱਜ ਨਹੀਂ ਰੰਗ ਲਾਉਂਦੇ ਯਾਰ, ਕਿਉਂਕਿ ਨੰਨਾ ਵੀ ਹੈ ਨਹੀਂ ਗਾ, ਗੋਰੀ ਵੀ ਹੈ ਨਹੀਂ ਗਾ, ਦੋਨੇ ਜਣੇ ਚੱਲ ਗਏ ਯਾਰ, ਉਹਨਾਂ ਨੂੰ ਕੰਮ ਪੈ ਗਿਆ। ਤੇ ਆਪਾਂ ਕੱਲ੍ਹ ਨੂੰ ਲਾਵਾਂਗੇ, ਕੱਲ੍ਹ ਨੂੰ ਰੈਸਟ ਹੀ ਹੈ ਕਬੂਤਰਾਂ ਦੀ, ਠੀਕ ਹੈ ਜੀ। ਸਾਰਿਆਂ ਦੇ ਲਾਵਾਂਗੇ, ਜਿੰਨਾ ਜਿਹੜਾ ਆਹ ਚਿੱਟਾ ਜਿਵੇਂ ਆਹ ਹੋ ਗਿਆ, ਉਹ ਖੱਟੀਆਂ ਦਾ ਹੋ ਗਿਆ, ਪਿੱਛੇ ਲਾਲ ਗਿੱਚੀ ਵਾਲਾ ਹੋ ਗਿਆ, ਦੋ ਕਬੂਤਰੀਆਂ ਵਾ ਖੁੱਡੇ 'ਚ, ਇੱਕ ਹੋਰੀ ਲਾਲ ਚੀਨੀ ਜੀ, ਇੱਕ ਸਾਤੇ ਵਾਲੀ ਥੋੜ੍ਹਾ ਜਿਹਾ ਹੋਰ ਲਾਵਾਂਗੇ, ਤੇ ਇੱਕ ਦੋ ਪੱਠੇ ਜੇ ਆ ਉਹਨਾਂ ਦੇ ਲਾਵਾਂਗੇ ਬਾਈ। ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਪਾਉਂਦੇ ਬਾਈ ਇਹਨਾਂ ਨੂੰ ਬਦਾਮ ਬਦੂਮ ਕੱਟ ਕੇ, ਜਿਹੜੇ ਪਹਿਲਾਂ ਦੇ ਉੱਡ ਕੇ ਆਏ ਵੇ ਆ। ਠੀਕ ਹੈ ਬਾਈ।